ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਪਿੰਡ ਦੇ ਪਤਵੰਤੇ ਸੱਜਣ ਆਏ ਆ ਜਾਂ ਬਾਹਰੋਂ, ਸਾਰਿਆਂ ਦਾ ਅਸੀਂ ਆਪਣੀ ਸਾਹਿਤ ਸਭਾ ਵੱਲੋਂ ਧੰਨਵਾਦ ਕਰਦੇ ਹਾਂ। ਮੈਂ ਕਾਵਿ ਬੋਲਣ ਲੱਗਾ, ਸ਼ਰਾਬ। ਦੋ ਪੈਗ ਜਦ ਬੰਦੇ ਦੇ ਅੰਦਰ ਜਾਂਦੇ, ਬੰਦਾ ਬੋਲਦਾ ਨਹੀਂ, ਦਾਰੂ ਬੋਲਦੀ ਹੈ। ਦੋ ਪੈਗ ਜਦ ਬੰਦੇ ਦੇ ਅੰਦਰ ਜਾਂਦੇ, ਬੰਦਾ ਬੋਲਦਾ ਨਹੀਂ, ਦਾਰੂ ਬੋਲਦੀ ਹੈ। ਦੱਸਣੇ ਹੁੰਦੇ ਨਹੀਂ ਕਿਸੇ ਨੂੰ ਭੇਦ ਗੁੱਝੇ, ਦੱਸਣੇ ਹੁੰਦੇ ਨਹੀਂ ਕਿਸੇ ਨੂੰ ਭੇਦ ਗੁੱਝੇ, ਸਾਰਿਆਂ ਸਾਹਮਣੇ ਇਹ ਭੇਦ ਫਰੋਲਦੀ ਹੈ। ਐਕਸੀਡੈਂਟ ਤਾਂ ਹੋਣ ਪੀ ਕੇ ਇਸ ਨੂੰ, ਖੂਨ ਨਿਰਦੋਸ਼ਾਂ ਦਾ ਸੜਕਾਂ ਤੇ ਡੋਲ੍ਹਦੀ ਹੈ। ਉੱਜੜਦੇ ਵੇਖੇ ਮੈਂ ਵਸਦੇ ਕਈ ਘਰ, ਉੱਜੜਦੇ ਵੇਖੇ ਮੈਂ ਵਸਦੇ ਕਈ ਘਰ, ਅਜਿਹੀ ਤੱਕੜੀ ਵਿੱਚ ਬਾਠਾ ਇਹ ਤੋਲਦੀ ਹੈ। ਸਰਕਾਰਾਂ ਹਰ ਸਾਲ ਬੋਲੀ ਲਾ ਕੇ ਵੇਚਣ ਇਸ ਨੂੰ, ਸਰਕਾਰਾਂ ਹਰ ਸਾਲ ਬੋਲੀ ਲਾ ਕੇ ਵੇਚਣ ਇਸ ਨੂੰ, ਜ਼ਹਿਰ ਗੱਭਰੂ ਦੀ ਜਵਾਨੀ ਵਿੱਚ ਘੋਲਦੀ ਹੈ। ਸੁਖਜਿੰਦਰਾ, ਮੂੰਹ ਵਿੱਚੋਂ ਲਾਲਾਂ ਡਿੱਗ ਪੈਂਦੀਆਂ, ਜਦੋਂ ਲੰਘਦਾ ਕੋਈ ਠੇਕੇ ਕੋਲ ਦੀ ਹੈ, ਜਦੋਂ ਲੰਘਦਾ ਕੋਈ ਠੇਕੇ ਕੋਲ ਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।